ਇਹ ਜਦੋਂ ਮੀਂਹ ਪਿਆ ਉਦੋਂ ਹੋਇਆ ਨੁਕਸਾਨ?
ਨਾ ਨਾ, ਜਦੋਂ ਪਾਣੀ ਆਇਆ ਜੋ ਉਦੋਂ ਹੋਇਆ ਜੇ, ਛੇ ਮਹੀਨੇ ਪਹਿਲਾਂ ਹੀ ਮੈਂ ਪਾਇਆ ਸੀਗਾ।
ਫਰਸ਼ ਵੀ ਦਬ ਗਏ। ਓਹੋ,
ਅਸੀਂ ਡਰਦੇ ਅੰਦਰ ਨਹੀਂ ਗੇ ਵੜਦੇ, ਉੱਤੇ ਵੀ ਤੇੜ ਆਈ ਲੈਂਟਰ ਨੂੰ।
ਆ ਦੇਖੋ ਜੀ, ਉਹ ਦੇਖੋ, ਇਹ ਰਿਪੇਅਰ ਹੋਊਗਾ? ਰਿਪੇਅਰ ਤਾਂ ਮੁਸ਼ਕਲ ਹੈ।
ਨਹੀਂ, ਰਿਪੇਅਰ ਮੁਸ਼ਕਲ ਆ, ਕਿਉਂਕਿ ਪੁੱਛਿਆ ਮੈਂ ਠੇਕੇਦਾਰਾਂ ਨੂੰ, ਇਹ ਦੁਬਾਰਾ ਹੀ ਕਰਨਾ ਪੈਣਾ ਕਿਉਂਕਿ ਲੈਂਟਰ ਨੂੰ ਉੱਤੇ ਤੇੜ ਆਈਆਂ, ਲੈਂਟਰ ਨੂੰ ਵੇਖ ਸਕਦੇ ਜੇ ਤੁਸੀਂ।
ਇਹ ਸਾਰਾ ਹੀ ਢੋਣਾ ਪੈਣਾ, ਸਾਰਾ ਹੀ।
ਹਾਂਜੀ, ਸਾਰਾ ਆਂਦੇ, ਕਿਉਂਕਿ ਕੋਈ ਕੰਧ ਬਚੀ ਨਹੀਂ ਜੋ, ਸਾਰੀਆਂ ਤੁਸੀਂ ਵੇਖ ਸਕਦੇ ਜੋ, ਆਹ ਵੇਖੋ ਸਾਰੀਆਂ ਸਾਰੀਆਂ ਕੰਧ ਸਿਰਫ ਬਚੀ ਆ ਤੇ ਸਿਰਫ ਇੱਕ ਆਹ ਤੇ ਇੱਕ ਉਹ ਬਾਹਰਲੀ ਕੰਧ ਬਚੀ, ਬਾਕੀ ਸਾਰੀਆਂ।
ਇਹ ਵੀਰ ਹੋਰੀ ਵੀ ਅ, ਪਰਿਵਾਰ ਇਹ ਕ੍ਰਿਸਚਨ ਪਰਿਵਾਰ ਹੈ ਜੀ। ਤੁਸੀਂ ਵੀ ਅੱਛਾ ਬਾਹਰ ਸੌਂਦੇ ਹੋ ਤੁਸੀਂ?
ਅੰਦਰ ਜਾਂਦੇ ਹੀ ਨਹੀਂ ਅਸੀਂ ਤੇ ਸਾਨੂੰ ਡੱਕਿਆ ਉਹਨਾਂ ਵੀ।
ਕਿੰਨੇ ਦਿਨ ਹੋ ਗਏ?
ਸਾਨੂੰ ਉਹ ਜਦੋਂ ਦੀ ਆ ਪਾਣੀ ਲੱਥਾ ਉਸ ਤੋਂ ਬਾਅਦ ਅਸੀਂ ਇੱਥੇ ਗਲੀ ਦੇ ਵਿੱਚ ਹੀ ਆ।
ਇਹ ਵੀਰ ਦਾ ਜਿਹੜਾ ਹੁਣ ਆਪਾਂ ਘਰ ਦਿਖਾ ਰਹੇ ਹਾਂ ਭਾਜੀ, ਇਹਦਾ ਬਹੁਤ ਨੁਕਸਾਨ ਹੈ।
ਬਹੁਤ ਨੁਕਸਾਨ ਹੋਇਆ ਭਾਜੀ। ਇਹ ਵੀਰ ਨੇ ਇਹ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਕਿ ਵੀਰ ਨੇ ਚਾਰ ਪੰਜ ਸਾਲ ਕੁਵੈਤ ਦੇ ਵਿੱਚ ਲਾਏ ਸੀ ਅਤੇ ਚਾਰ ਪੰਜ ਸਾਲ ਕੰਮ ਕਰਕੇ ਅਤੇ ਗਿਆਰਾਂ ਬਾਰਾਂ ਲੱਖ ਰੁਪਈਆ ਜੋੜ ਕੇ ਫੇਰ ਘਰ ਬਣਾਇਆ। ਤੁਸੀਂ ਦੇਖ ਸਕਦੇ ਹੁਣ ਕਿ ਘਰ ਰਹਿਣ ਦੇ ਲਾਇਕ ਨਹੀਂ ਹੈਗਾ ਭਾਜੀ।
ਇੱਥੇ ਸਾਰੇ ਇੱਥੇ ਮੰਜੀਆਂ ਡਾਹੀਆਂ ਹੁੰਦੀਆਂ ਰਾਤ ਨੂੰ, ਸਗੋਂ ਡਰਦੇ ਰਹੀਦਾ ਕਿਉਂਕਿ ਕੀੜੇ ਪਤੰਗੇ ਦੀ ਬਹਾਰ ਆ, ਇੱਕ ਪਾਣੀ ਪੂਣੀ ਦੇ ਨਾਲ ਕਾਫੀ ਜਾਨਵਰ ਜਿਹੜੇ ਆਏ ਆ।
ਸਾਰੇ ਵੀਡੀਓ ਬਣਾ ਕੇ ਪੁੱਛ ਗਿੱਛ ਕਰਕੇ ਸਾਰੇ ਚਲੇ ਜਾਂਦੇ ਆ, ਪਰ ਅਜੇ ਤੱਕ ਜਿਹੜੀ ਮਦਦ ਆ ਉਹ ਕਿਸੇ ਵੱਲੋਂ ਨਹੀਂ ਮਿਲੀ।
ਪਿਛਲੇ ਬੰਨੇ ਨਿਵਾਣ ਬਹੁਤ ਜ਼ਿਆਦਾ, ਢਾਈ ਤਿੰਨ ਤਿੰਨ ਫੁੱਟ ਜਿਹੜਾ ਨੀਵੀਆਂ ਪੈਲੀਆਂ। ਪਿੱਛੇ ਤੁਸੀਂ ਵੇਖ ਸਕਦੇ ਜੋ ਕਿੰਨਾ ਕਿੰਨਾ ਪਾਣੀ ਸੀਗਾ ਇੱਧਰ।
ਕੋਈ ਸੰਸਥਾ ਨਹੀਂ ਆਈ ਤੁਹਾਨੂੰ ਇੱਥੇ ਮਤਲਬ ਮ- ਮਦਦ ਦੇ ਲਈ ਜੀ?
ਨਾ ਨਾ, ਇੱਕ ਦਿਨ ਸਰਪੰਚ ਸਾਹਿਬ ਲਿਆਏ ਸੀਗੇ, ਇੱਕ ਆਏ ਸੀਗੇ, ਉਹਨਾਂ ਨੂੰ ਵਿਖਾਇਆ ਸਰਪੰਚ ਨੇ ਆ ਕੇ।
ਹਾਂ, ਕੀ ਕਹਿੰਦੇ ਹੋ ਫਿਰ?
ਉਹਨਾਂ ਅਜੇ ਮਤਲਬ ਵੇਖ ਕੇ ਗਏ ਆ, ਵੀਡੀਓ ਵੂਡੀਓ ਬਣਾ ਕੇ ਖੜੀ ਆ, ਕਹਿੰਦੇ ਆ ਮਦਦ ਕਰਾਂਗੇ ਤੁਹਾਡੀ।
ਮੇਰਾ ਵੀਰ ਬਿ- ਬਿਲਕੁਲ ਅਜੇ ਜਿਹੇ ਬਹੁਤ ਪਰਿਵਾਰ ਹੈ। ਮੈਂ ਹੁਣ ਇੱਕ ਸਾਂਝਾ ਨੰਬਰ ਦੇ ਰਿਹਾ ਸਰਪੰਚ ਸਾਹਿਬ ਦਾ।
ਹਾਂਜੀ, ਮੇਰਾ ਨੰਬਰ ਹੈਗਾ ਬਾਹਠ ਅੱਠ ਪੈਂਤੀ ਸੱਤਰ ਛੇ ਇਕੱਤੀ। ਜਿਹੜੇ ਮੇਰੇ ਵੀਰ ਨੇ ਪਿੰਡ ਮਲਕਪੁਰ ਦੇ ਵਿੱਚ ਕਿਸੇ ਵੀ ਪਰਿਵਾਰ ਦੀ ਮਦਦ ਕਰਨੀ ਆ, ਮੈਂ ਉਹਨੂੰ ਇਹ ਜਿਹੜਾ ਵੀ ਪਰਿਵਾਰ ਦਾ ਨੁਕਸਾਨ ਹੋਇਆ, ਮੈਂ ਉਹਨਾਂ ਦੇ ਘਰ ਲੈ ਕੇ ਜਾਊਂਗਾ। ਪਹਿਲਾਂ ਘਰ ਦਿਖਾਊਂਗਾ, ਸਾਰਾ ਕੁਝ ਵੈਰੀਫਿਕੇਸ਼ਨ ਕਰਕੇ ਮੇਰਾ ਵੀਰ ਤੁਸੀਂ ਫੇਰ ਸੇਵਾ ਦੇ ਕੇ ਜਾਓ ਉਸ ਬੰਦੇ ਦੇ ਘਰ ਜਾ ਕੇ।
ਅਜਨਾਲਾ ਤਹਿਸੀਲ ਦਾ ਪਿੰਡ ਹੈ ਮਲਕਪੁਰ, ਤੇ ਇੱਕ ਹੋਰ ਨਵਾਂ ਘਰ ਬਣਾਇਆ ਹੋਇਆ ਵੀਰ ਉਹਨਾਂ ਨੇ, ਤੇ ਇਹਦਾ ਵੀ ਕਾਫੀ ਨੁਕਸਾਨ ਹੋਇਆ। ਓਹੋ, ਤੇੜ ਫਰਸ਼ ਵੀ ਦਬ ਗਏ। ਓਹੋ,
ਅਸੀਂ ਡਰਦੇ ਅੰਦਰ ਨਹੀਂ ਗੇ ਵੜਦੇ, ਉੱਤੇ ਵੀ ਤੇੜ ਆਈ ਲੈਂਟਰ ਨੂੰ।
ਆ ਦੇਖੋ ਜੀ, ਉਹ ਦੇਖੋ ਵੀਰੇ, ਆਪਣਾ ਘਰ ਹੈ ਤੁਹਾਡਾ?
ਹਾਂਜੀ ਹਾਂਜੀ, ਮੇਰਾ ਜੀ।
ਇਹ ਜਦੋਂ ਮੀਂਹ ਪਿਆ ਉਦੋਂ ਹੋਇਆ ਨੁਕਸਾਨ?
ਨਾ ਨਾ, ਜਦੋਂ ਪਾਣੀ ਆਇਆ ਜੋ ਉਦੋਂ ਹੋਇਆ ਜੇ, ਛੇ ਮਹੀਨੇ ਪਹਿਲਾਂ ਹੀ ਮੈਂ ਪਾਇਆ ਸੀਗਾ। ਹਾਂਜੀ।
ਤੇ ਹੁਣ ਇਹ ਰਿਪੇਅਰ ਹੋਊਗਾ? ਰਿਪੇਅਰ ਤਾਂ ਮੁਸ਼ਕਲ ਹੈ।
ਨਹੀਂ, ਰਿਪੇਅਰ ਮੁਸ਼ਕਲ ਆ, ਕਿਉਂਕਿ ਪੁੱਛਿਆ ਮੈਂ ਠੇਕੇਦਾਰਾਂ ਨੂੰ, ਇਹ ਦੁਬਾਰਾ ਹੀ ਕਰਨਾ ਪੈਣਾ, ਕਿਉਂਕਿ ਲੈਂਟਰ ਨੂੰ ਉੱਤੇ ਤੇੜ ਆਈਆਂ, ਲੈਂਟਰ ਨੂੰ ਵੇਖ ਸਕਦੇ ਜੇ ਤੁਸੀਂ।
ਤੇੜਾ ਇਹ ਸਾਰਾ ਹੀ ਢੋਣਾ ਪੈਣਾ, ਸਾਰਾ ਹੀ।
ਹਾਂਜੀ, ਸਾਰਾ ਆਂਦੇ, ਕਿਉਂਕਿ ਕੋਈ ਕੰਧ ਬਚੀ ਨਹੀਂ ਜੋ, ਸਾਰੀਆਂ ਤੁਸੀਂ ਵੇਖ ਸਕਦੇ ਜੋ, ਆਹ ਵੇਖੋ ਸਾਰੀਆਂ ਸਾਰੀਆਂ ਕੰਧ ਸਿਰਫ ਬਚੀ ਆ ਤੇ ਸਿਰਫ ਇੱਕ ਆਹ ਤੇ ਇੱਕ ਉਹ ਬਾਹਰਲੀ ਕੰਧ ਬਚੀ, ਬਾਕੀ ਸਾਰੀਆਂ।
ਹੂੰ ਸੋ ਆ ਸਾਰਾ ਮੋਰੇ ਵੀ। ਹਾਂਜੀ ਹਾਂ, ਸਲੈਬ ਉੱਪਰ ਰਹਿ ਗਈ ਤੇ ਫਰਸ਼ ਥੱਲੇ ਚਲ ਗਿਆ, ਬਿਲ ਪੈ ਗਈ, ਬਹੁਤ ਦਬ ਗਿਆ ਫਰਸ਼ ਇਹ ਬਹੁਤ ਜ਼ਿਆਦਾ। ਅਜੇ ਤਾਂ ਸਫੈਦੀ ਵੀ ਨਹੀਂ ਕਰਾਈ ਵੀਰ ਹੋਰਾਂ ਨੇ, ਨਵਾਂ ਹੀ ਮਕਾਨ ਜਿਹੜਾ ਏ ਦਬ ਗਿਆ ਏ। ਸੋ ਸੋ ਆਓ ਇੱਧਰ ਦਿਖਾ ਦਿਓ ਆ ਬਾਈ ਸਾਹਮਣੇ ਮੋਹਰੇ ਤੋਂ ਸਾਰਾ, ਇੱਧਰਲੀ ਸਾਈਡ ਵੀ ਇੱਕ। ਤੇ ਸੋ ਬਿਲਕੁਲ ਨੁਕਸਾਨ ਕਾਫੀ। ਭਾਜੀ, ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਮੈਂ ਕਿਰਤ ਮਜ਼ਦੂਰੀ ਕਰਦਾ, ਹਾਂਜੀ।
ਇਹ ਆਪਣੀ ਜਗ੍ਹਾ ਆਪਣੀ ਹੋਤੀ ਪਹਿਲਾਂ?
ਹਾਂਜੀ, ਜਗ੍ਹਾ ਪੁਰਾਣੀ ਲਈ ਸੀਗੀ ਪਹਿਲੇ।
ਠੀਕ ਹੈ।
ਹਾਂਜੀ।
ਤੇ ਇੱਥੇ ਕੋਈ ਵੈਸੇ ਮਦਦ ਕਰਨ ਲਈ ਆਇਆ ਹੋਵੇ ਤੁਹਾਡੀ, ਤੁਹਾਨੂੰ ਕੋਈ ਪੈਸਾ ਆਇਆ ਹੋਵੇ ਵੀਰੇ?
ਨਹੀਂ ਨਹੀਂ, ਪੈਸਾ ਨਹੀਂ ਮਿਲਿਆ, ਉੱਦਾਂ ਰਾਸ਼ਨ ਰੂਸ਼ਨ ਜਿਹੜਾ ਉਹ ਮਤਲਬ ਮਿਲਦਾ ਹੈ।
ਠੀਕ ਹੈ।
ਹਾਂਜੀ।
ਨਾਮ ਕੀ ਤੁਹਾਡਾ?
ਮੇਰਾ ਸੁਰਜੀਤ ਸਿੰਘ ਨਾਂ।
ਸੁਰਜੀਤ ਸਿੰਘ।
ਹਾਂਜੀ।
ਠੀਕ ਹੈ। ਤਾਂ ਜ਼ਰੂਰ ਬਾਈ ਜੀ ਸੁਰਜੀਤ ਸਿੰਘ ਹੋਰਾਂ ਦੀ ਬਾਂਹ ਫੜੀ ਜਾਵੇ, ਪਰ ਕਿਉਂਕਿ ਨੁਕਸਾਨ ਬਹੁਤ ਹੋਇਆ ਏ। ਇਹ ਵੀ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਇਕੱਲਾ ਹੀ ਇੱਕ ਉਹ ਨਹੀਂ ਹੈ, ਪਰ ਹਾਂ ਇਹ ਹੈਗਾ ਵੀ ਇਹ ਜਿਹੜਾ ਨਵਾਂ ਮਕਾਨ ਪਾਇਆ ਹੋਇਆ, ਦੂਜੇ ਤਾਂ ਕੱਚੇ ਘਰ ਸੀਗੇ ਹੋਰਾਂ ਦੇ ਅਤੇ ਕੱਚੇ ਘਰਾਂ ਦੇ ਵਿੱਚ ਰਹਿੰਦੇ ਸੀ, ਪਰ ਸੁਰਜੀਤ ਸਿੰਘ ਹੋਰਾਂ ਦਾ ਘਰ, ਸੁਰਜੀਤ ਦਾ ਘਰ ਜਿਹੜਾ ਏ ਉਹ ਨਵਾਂ ਸੀ। ਹਾਂਜੀ,
ਪਿਛਲੇ ਬੰਨੇ ਨਿਵਾਣ ਬਹੁਤ ਜ਼ਿਆਦਾ, ਢਾਈ ਤਿੰਨ ਤਿੰਨ ਫੁੱਟ ਜਿਹੜਾ ਨੀਵੀਆਂ ਪੈਲੀਆਂ। ਪਿੱਛੇ ਤੁਸੀਂ ਵੇਖ ਸਕਦੇ ਜੋ ਕਿੰਨਾ ਕਿੰਨਾ ਪਾਣੀ ਸੀਗਾ। ਉਹ ਹੁਣ ਹੀ ਸੁੱਕਾ ਦੋ ਕੁ ਦਿਨ।
ਉਹ ਨੀਵਾਂ ਹੋਣ ਕਰਕੇ ਹੀ ਨੁਕਸਾਨ।
ਹਾਂਜੀ, ਨੀਵਾਂ ਹੋਣ ਕਰਕੇ ਤੱਕ ਵਿੱਚ। ਹਾਂਜੀ।
ਕਿੰਨਾ ਕਿੰਨਾ ਪਾਣੀ ਆ ਗਿਆ? ਕਿੰਨਾ ਪਾਣੀ ਆ ਗਿਆ?
ਨਹੀਂ, ਇੱਥੇ ਅੰਦਰ ਤੇ ਥੋੜਾ ਹੀ ਆਇਆ ਸੀਗਾ।
ਕੰਧ ਦੇ ਨਾਲ ਨਾਲ ਦਸ ਦਸ ਫੁੱਟ ਵਗ ਗਿਆ।
ਹਾਂ, ਪਿਛਲੇ ਪਾਸੇ ਕਿਉਂਕਿ ਡਾਊਨ ਬੜਾ। ਹਾਂਜੀ, ਵੇਖ ਸਕਦੇ ਤੁਸੀਂ ਇੱਧਰ ਗਲੀ।
ਕੋਈ ਸੰਸਥਾ ਨਹੀਂ ਆਈ ਤੁਹਾਨੂੰ ਇੱਥੇ ਮਦਦ ਦੇ ਲਈ ਜੀ?
ਨਾ ਨਾ, ਇੱਕ ਦਿਨ ਸਰਪੰਚ ਸਾਹਿਬ ਲਿਆਏ ਸੀਗੇ, ਇੱਕ ਆਏ ਸੀਗੇ, ਉਹਨਾਂ ਨੂੰ ਵਿਖਾਇਆ ਸਰਪੰਚ ਨੇ ਆ ਕੇ।
ਹਾਂ, ਕੀ ਕਹਿੰਦੇ ਹੋ ਫਿਰ?
ਉਹਨਾਂ ਅਜੇ ਮਤਲਬ ਵੇਖ ਕੇ ਗਏ ਆ, ਵੀਡੀਓ ਵੂਡੀਓ ਬਣਾ ਕੇ ਖੜੀ ਆ, ਕਹਿੰਦੇ ਆ ਮਦਦ ਕਰਾਂਗੇ ਤੁਹਾਡੀ। ਹਾਂਜੀ।
ਚਲੋ ਪ੍ਰਮਾਤਮਾ ਮਿਹਰ ਕਰੇ ਵੀਰੇ, ਤੇ ਨੁਕਸਾਨ ਹੋਇਆ ਤੁਹਾਡਾ ਹਨਾ, ਸਾਡੀ ਹਮਦਰਦੀ ਹੈ ਤੁਹਾਡੇ ਨਾਲ।
ਤੇ ਤੁਹਾਡਾ ਨੰਬਰ?
ਮੇਰਾ ਨੰਬਰ ਹੈਗਾ ਜੋ ਅਠਾਨਵੇਂ ਇੱਕ ਸੌ ਚਾਲੀ ਅਤੇ ਪੈਂਤੀ ਤਿੰਨ ਛਿਹੱਤਰ।
ਅਠਾਨਵੇਂ ਇੱਕ ਸੌ ਚਾਲੀ ਪੈਂਤੀ ਤਿੰਨ ਛਿਹੱਤਰ।
ਹਾਂਜੀ ਹਾਂਜੀ।
ਠੀਕ ਹੈ। ਤਾਂ ਸੁਰਜੀਤ ਦਾ ਘਰ ਜਿਹੜਾ ਹੈਗਾ ਉਹ ਨੁਕਸਾਨ ਹੋਇਆ ਤੇ ਵੀਰ ਹੋਰਾਂ ਦਾ ਨੰਬਰ ਵੀ ਮੈਂ ਤੁਹਾਨੂੰ ਛੱਡ ਦੇ ਰਿਹਾ। ਮੇਰੀ ਬਸ ਇੱਕ ਬੇਨਤੀ ਗੁਜ਼ਾਰਿਸ਼ ਆ ਵੀ ਪੈਸੇ ਨਾ ਪਾਇਓ ਵੀ ਹਾਂਜੀ ਇਸ ਤਰ੍ਹਾਂ ਕਰਕੇ ਆਪਾਂ ਕਰ ਦਈਏ, ਮਦਦ ਕਰਿਓ ਆ ਕੇ। ਜਿੰਨਾ ਇਹਨਾਂ ਦਾ ਨੁਕਸਾਨ ਹੋਇਆ ਨੁਕਸਾਨ ਦੀ ਭਰਪਾਈ ਤੁਸੀਂ ਕਰ ਦਿਓ, ਕਿਉਂਕਿ ਇਹ ਆਪਣਾ ਮਕਾਨ ਦਾ ਨੁਕਸਾਨ ਹੈ, ਤਾਂ ਉਹ ਨੁਕਸਾਨ ਦੇ ਲਈ ਤੁਸੀਂ ਜਿਹੜੀ ਹੈਗੀ ਆ ਮਿਸਤਰੀ ਲਗਾ ਸਕਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਜੋ ਮਦਦ ਕਰ ਸਕਦੇ ਹੋ, ਪਰ ਆ ਕੇ ਇੱਕ ਵਾਰ ਦੇਖ ਕੇ ਫੇਰ ਹੀ ਜਿਹੜਾ ਸਾਰਾ ਕੁਝ ਕੀਤਾ ਜਾਵੇ। ਹਾਂਜੀ। ਅੱਛਾ, ਬਾਹਰ ਸੌਂਦੇ ਹੋ ਤੁਸੀਂ?
ਅੰਦਰ ਜਾਂਦੇ ਹੀ ਨਹੀਂ ਅਸੀਂ ਤੇ ਸਾਨੂੰ ਡੱਕਿਆ ਉਹਨਾਂ ਵੀ।
ਕਿੰਨੇ ਦਿਨ ਹੋ ਗਏ?
ਸਾਨੂੰ ਉਹ ਜਦੋਂ ਦੀ ਆ ਪਾਣੀ ਲੱਥਾ ਉਸ ਤੋਂ ਬਾਅਦ ਅਸੀਂ ਇੱਥੇ ਗਲੀ ਦੇ ਵਿੱਚ ਹੀ ਹਾਂ।
ਅੱਛਾ।
ਹਾਂਜੀ।
ਸੋ ਕੇ ਇਹ ਬੱਚੀਆਂ
ਨਹੀਂ, ਮੇਰੀ ਵਾਈਫ ਆ ਜੋ ਸਬਜ਼ੀ ਕੱਟਣ ਦੇ, ਉਹ ਮੇਰੇ ਬ੍ਰਦਰ ਦੀ ਬੇਟੀ ਆ ਤੇ
ਤੇ ਤੇ ਉਹ ਬ੍ਰਦਰ ਬੇਟੇ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਉਹ ਮਾਤਾ ਜੀ ਜਿਹੜੇ ਤੁਹਾਡੇ ਮਾਤਾ?
ਮਾਤਾ ਮੇਰੀ। ਹਾਂਜੀ ਹਾਂਜੀ।
ਠੀਕ, ਤੁਹਾਡੇ ਬੱਚੇ
ਇਹ ਮੇਰੇ ਮੇਰੇ ਦੋ ਬੱਚੇ ਨੇ, ਬੇਟੇ ਮੇਰੇ ਦੋ ਛੋਟੇ। ਹਾਂਜੀ।
ਉਹ ਵੀ ਇੱਥੇ ਪੈਂਦੇ ਫਿਰ?
ਹਾਂਜੀ, ਇੱਥੇ ਸਾਰੇ ਇੱਥੇ ਮੰਜੀਆਂ ਡਾਹੀਆਂ ਹੁੰਦੀਆਂ ਰਾਤ ਨੂੰ, ਸਗੋਂ ਡਰਦੇ ਰਹੀਦਾ ਕਿਉਂਕਿ ਕੀੜੇ ਪਤੰਗੇ ਦੀ ਬਹਾਰ ਆ, ਇੱਕ ਪਾਣੀ ਪੂਣੀ ਦੇ ਨਾਲ ਕਾਫੀ ਜਾਨਵਰ ਜਿਹੜੇ ਆਏ ਆ ਅਤੇ ਡਰਦੇ ਰਹੀਦਾ ਕਿ ਰਾਤ ਕੋਈ ਉਹੋ ਜਿਹਾ ਮਤਲਬ।
ਸੋ ਸਮਾਨ ਵੀ ਵੀਰ ਹੋਰਾਂ ਨੇ ਸਾਰਾ ਬਾਹਰ ਹੀ ਕੱਢਿਆ ਹੋਇਆ ਤੇ ਪਿੰਡ ਦੇ ਸਰਪੰਚ ਸਾਹਿਬ ਵੀ ਨੇ, ਗੱਲਬਾਤ ਕਰਦੇ ਹਾਂ, ਕਿਉਂਕਿ ਪਿੰਡ ਦਾ ਬਹੁਤ ਨੁਕਸਾਨ ਹੋਇਆ, ਤਾਂ ਜੋ ਪਿੰਡ ਦੀ ਅਸਲ ਤਸਵੀਰ ਆ ਉਹ ਸਰਪੰਚ ਦੇ ਮੂੰਹੋਂ ਪੇਸ਼ ਕਰਵਾਈ ਜਾ ਸਕਦੀ ਹੈ। ਤਾਂ ਭਾਜੀ ਕੀ ਨਾਮ ਤੁਹਾਡਾ ਜੀ?
ਭਾਜੀ ਬਲਜਿੰਦਰ ਸਿੰਘ ਹੈ ਮੇਰਾ ਨਾਮ।
ਬਲਜਿੰਦਰ ਸਿੰਘ ਜੀ, ਠੀਕ ਹੈ ਜੀ। ਕਿੰਨੀ ਵਸੋਂ ਹੈ ਜੀ ਪਿੰਡ ਦੀ?
ਭਾਜੀ ਇਹ ਪਿੰਡ ਦੀ ਜਿਹੜੀ ਤਕਰੀਬਨ ਵੋਟ ਆ ਜਿਹੜੀ ਹੈਗੀ ਆ ਹਜ਼ਾਰ ਦੇ ਲਗਭਗ ਹੈਗੀ ਆ, ਵਸੋਂ ਹੈਗੀ ਆ ਦੋ ਹਜ਼ਾਰ ਤੋਂ ਪਲੱਸ।
ਇਹ ਮਿਕਸ ਪਿੰਡ ਦੇ ਮਤਲਬ ਕਿ ਦੇਖਿਆ ਜਾਵੇ ਤਾਂ ਇੱਕ ਬਸਤੀ ਟਾਈਪ ਦੀ ਮੈਂ ਦੇਖੀ।
ਹਾਂਜੀ ਹਾਂਜੀ ਭਾਜੀ, ਇੱਥੇ ਮਤਲਬ ਪਿੰਡ ਦੇ ਦੋ ਹਿੱਸੇ ਨੇ ਆਹ, ਜਿੱਦਾਂ ਇਹਨੂੰ ਮੈਰਾ ਕਹਿ ਦਿੰਦੇ ਆ, ਅਤੇ ਇਹਦੇ ਵਿੱਚ ਹੈਗੇ ਤਕਰੀਬਨ ਪੈਂਤੀ ਚਾਲੀ ਘਰ ਇੱਧਰ ਹੈਗੇ ਆ, ਬਾਕੀ ਦੂਜੀ ਸਾਈਡ ਆ ਉੱਧਰ ਤਿੰਨ ਸੌ ਕੁ ਘਰ ਉੱਧਰ ਹੋਣਾ।
ਅੱਛਾ ਜੀ,
ਹਾਂਜੀ ਹਾਂਜੀ। ਜਿਹੜਾ ਇਹ ਇਲਾਕਾ ਜਿਹੜਾ ਮੈਰੇ ਵਾਲੀ ਸਾਈਡ, ਇਹ ਜ਼ਿਆਦਾ ਨੀਵਾਂ ਸੀ। ਇੱਥੇ ਤਕਰੀਬਨ ਹਰ ਹਰੇਕ ਘਰ ਦੇ ਵਿੱਚ ਪੰਜ ਛੇ ਫੁੱਟ ਪਾਣੀ ਗਿਆ ਵਾ, ਪੰਜ ਛੇ ਤੋਂ ਪੰਜ ਛੇ ਫੁੱਟ ਤੋਂ ਉੱਪਰ ਹੀ ਗਿਆ ਵਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਵੀਰ ਦਾ ਜਿਹੜਾ ਹੁਣ ਆਪਾਂ ਘਰ ਦਿਖਾ ਰਹੇ ਹਾਂ ਭਾਜੀ, ਇਹਦਾ ਬਹੁਤ ਨੁਕਸਾਨ ਹੈ।
ਬਹੁਤ ਨੁਕਸਾਨ ਹੋਇਆ ਭਾਜੀ। ਇਹ ਵੀਰ ਨੇ ਇਹ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਕਿ ਵੀਰ ਨੇ ਚਾਰ ਪੰਜ ਸਾਲ ਕੁਵੈਤ ਦੇ ਵਿੱਚ ਲਾਏ ਸੀ ਅਤੇ ਚਾਰ ਪੰਜ ਸਾਲ ਕੰਮ ਕਰਕੇ ਅਤੇ ਗਿਆਰਾਂ ਬਾਰਾਂ ਲੱਖ ਰੁਪਈਆ ਜੋੜ ਕੇ ਫੇਰ ਘਰ ਬਣਾਇਆ। ਤੁਸੀਂ ਦੇਖ ਸਕਦੇ ਹੁਣ ਕਿ ਘਰ ਰਹਿਣ ਦੇ ਲਾਇਕ ਨਹੀਂ ਹੈਗਾ ਭਾਜੀ। ਇਹਦੇ ਆਪਾਂ ਵੀ ਖੁਦ ਜਾਈਏ ਨਾ ਵੇਖਣ ਕਮਰੇ ਦੇ ਵਿੱਚ ਤਾਂ ਸਾਨੂੰ ਡਰ ਲੱਗਦਾ ਵੀ ਕਿਤੇ ਛੱਤ ਉੱਪਰੋਂ ਨਾ ਡਿੱਗ ਪਏ ਕਿਤੇ।
ਹਾਂਜੀ।
ਜੀ ਭਾਜੀ।
ਤੇ ਹੁਣ ਜਿਹੜਾ ਇਹ ਇਹ ਹੋਰ ਪਰਿਵਾਰਾਂ ਦਾ ਤੁਹਾਡੇ ਤੱਕ ਨੁਕਸਾਨ ਦੀ ਕਿੰਨੀ ਕੁ ਰਿਪੋਰਟ ਆਈ ਹੈ ਭਾਜੀ, ਤੇ ਕਿੰਨੀ ਕੁ ਮਦਦ ਲਈ ਲੋਕ ਆ ਚੁੱਕੇ ਇੱਥੇ?
ਭਾਜੀ ਤਕਰੀਬਨ ਭਾਜੀ ਮੈਂ ਇਹ ਸਾਰਾ ਪਿੰਡ ਘੁੰਮ ਕੇ ਵੇਖਿਆ ਵਾ ਵੀ ਜਿਨ੍ਹਾਂ ਦਾ ਬਿਲਕੁਲ ਡੈਮੇਜ ਹੋਏ ਨਾ ਘਰ, ਜਿੱਦਾਂ ਲਾ ਲਓ ਇਹਨਾਂ ਵਾਂਗੂ, ਅਤੇ ਬਾਈ ਤੇਈ ਘਰ ਹੈਗੇ ਆ ਜਿਹੜੇ ਬਿਲਕੁਲ, ਜਿਨ੍ਹਾਂ ਦਾ ਮੰਨ ਲਓ ਕਈਆਂ ਦਾ ਇੱਕ ਕਮਰਾ ਆ ਨਾ, ਅਤੇ ਉਹ ਪੂਰੇ ਦਾ ਪੂਰਾ ਨੁਕਸਾਨਿਆ ਗਿਆ ਵਾ, ਰਹਿਣ ਦੇ ਲਾਇਕ ਨਹੀਂ ਹੈਗਾ ਉਹ। ਅਤੇ ਉਹ ਉਹਨਾਂ ਹਾਂਜੀ ਹਾਂਜੀ, ਪਹਿਲਾਂ ਕੱਚੇ।
ਉਹ ਤਾਂ ਪਹਿਲਾਂ ਹੀ ਕੱਚੇ ਘਰਾਂ 'ਚ ਰਹਿ ਰਹੇ ਸੀ ਵਿਚਾਰੇ। ਇੱਕ ਮੈਂ ਦੇਖਿਆ ਜੀ ਉੱਥੇ ਕਿ ਕੋਈ ਮਸੀਹ, ਸ਼ਾਮਾ ਮਸੀਹ ਜੀ ਦਾ ਘਰ ਹੈਗਾ, ਤੇ ਉਹ ਮਾਤਾ ਜੀ ਨੂੰ ਅੱਖਾਂ ਤੋਂ ਨਹੀਂ ਦਿਖਦਾ ਤੇ ਆਪ ਵਿਚਾਰੇ ਐਵੇਂ ਹੀ ਆ, ਕਹਿੰਦੇ ਧੀ ਸੀ ਉਹ ਵਿਆਹ ਹੋ ਗਈ, ਵੀ ਦੋਨੋਂ ਪਰਿਵਾਰ ਰਹਿੰਦੇ ਸੀ।
ਜੀ ਜੀ।
ਜੀ ਜੀ।
ਹਾਂਜੀ ਹਾਂਜੀ ਭਾਜੀ, ਹੈਗੇ ਪਿੰਡ 'ਚ ਇੱਦਾਂ ਦੇ ਦੋ ਚਾਰ ਕੇਸ ਹੋਰ ਵੀ ਹੈਗੇ ਆ ਭਾਜੀ। ਇੱਕ ਵੀਰ ਕੋ ਬਿਲਕੁਲ ਤੁਰਿਆ ਨਹੀਂ ਜਾਂਦਾ, ਉਹਦੇ ਉਹ ਅਤੇ ਉਹਦੀ ਵਾਈਫ ਹੀ ਕਰਦੀ ਜੋ ਵੀ ਖਾਣ ਪੀਣ ਦਾ ਸਾਰਾ ਕੁਛ, ਅਤੇ ਉਹ ਵੀਰ ਮਤਲਬ ਕਿ ਹੈਂਡੀਕੈਪ ਆ। ਅਤੇ
ਤਾਂ ਮੇਰਾ ਵੀਰ ਬਿ- ਬਿਲਕੁਲ ਅਜਿਹੇ ਜਿਹੇ ਬਹੁਤ ਪਰਿਵਾਰ ਹੈ। ਮੈਂ ਹੁਣ ਇੱਕ ਸਾਂਝਾ ਨੰਬਰ ਦੇ ਰਿਹਾ ਸਰਪੰਚ ਸਾਹਿਬ ਦਾ, ਇਹ ਤੁਹਾਨੂੰ ਘੁਮਾ ਫਿਰਾਉਣਗੇ, ਇੱਥੇ ਤੁਹਾਨੂੰ ਦਿਖਾਉਣਗੇ ਨੁਕਸਾਨ ਕਿੰਨਾ ਹੋਇਆ, ਕੀ ਹੋਇਆ। ਇਹਨਾਂ ਦੇ ਨਾਲ ਸੰਪਰਕ ਕਰ ਲਿਓ, ਰਾਬਤਾ, ਕਿਉਂਕਿ ਜੇ ਮੈਂ ਇੱਕ ਇੱਕ ਦੇ ਕਹਾਂ ਨਾ ਵੀ ਮੰਨ ਲਓ ਕਿਸੇ ਦਾ ਸਰਪੰਚ ਸਾਹਿਬ ਕਈ ਵਾਰ ਜੇ ਆਪਾਂ ਪਰਸਨਲ ਨੰਬਰ ਦੇ ਦਈਏ, ਅਕਾਊਂਟ ਨੰਬਰ ਦੇ ਦਈਏ, ਖਾਤੇ ਨੰਬਰ ਜੀ, ਤਾਂ ਉਹ ਜੇ ਇੱਕ ਦਾ ਦਸ ਹਜ਼ਾਰ ਦਾ ਨੁਕਸਾਨ ਹੋਇਆ, ਜੇ ਉਹਦੇ ਕੋਲੇ ਲੱਖ ਰੁਪਇਆ ਆ ਗਿਆ ਤਾਂ ਦਸ ਬੰਦਿਆਂ ਦੀ ਮਦਦ ਕੀਤੀ ਜਾ ਸਕਦੀ ਹੈ ਜੀ।
ਹਾਂਜੀ ਹਾਂਜੀ ਸਰ, ਇੱਦਾਂ ਹੀ ਹੁੰਦਾ ਮੇਰੇ ਹਿਸਾਬ ਨਾਲ। ਅਤੇ ਪਰਸਨਲ ਕਿਸੇ ਦਾ ਜਿੱਦਾਂ ਮੰਨ ਲਓ ਇੱਕ ਬੰਦੇ ਦਾ ਨਹੀਂ ਕਰਨਾ ਚਾਹੀਦਾ ਹੈ ਨਾ, ਕਿਉਂਕਿ ਫਿਰ ਜਿਹਨੂੰ ਮੰਨ ਲਓ ਜੇ ਕਿਸੇ ਨੂੰ ਤਿੰਨ ਲੱਖ ਦੀ ਲੋੜ ਆ ਨਾ, ਉਹਦਾ ਜੋ ਤਿੰਨ ਲੱਖ ਪੂਰਾ ਹੋ ਜਾਂਦਾ, ਮੇਰੇ ਹਿਸਾਬ ਨਾਲ ਉਹਨੂੰ ਉੱਥੋਂ ਤੱਕ ਬਸ ਸਟੋਪ ਕਰ ਦੇਣਾ ਚਾਹੀਦਾ ਕੰਮ।
ਹਾਂਜੀ ਹਾਂ,
ਉਹ ਕਈ ਵਾਰ ਹੁੰਦਾ ਵਾ ਅਤੇ।
ਪਰ ਇਹ ਫਿਤਰਤ ਇਨਸਾਨੀਅਤ, ਜਿਹੜੇ ਇਨਸਾਨ ਹੈ ਨਾ ਜੀ, ਆਪਣੀ ਕਈ ਵਾਰ ਲਾਲਚ ਬਸ ਆਪਾਂ ਜ਼ਿਆਦਾ ਕਰ ਲੈਂਦੇ ਵੀ ਇਹ ਤਾਂ ਮਦਦ ਕਰਵਾਈ ਜਾਂਦੇ ਆ। ਇਸ ਕਰਕੇ ਚਾਹੁੰਦਾ ਮੈਂ ਵੀ ਜੇ ਤੁਹਾਡੇ ਕੋਲ ਆਵੇ ਤਾਂ ਮਦਦ ਗਰਾਊਂਡ ਪੱਧਰ 'ਤੇ ਹੀ ਕਰਨ ਜੀ, ਹੈ ਨਾ ਜੀ।
ਜੀ ਜੀ ਬਿਲਕੁਲ। ਜਿੱਦਾਂ ਹਾਂਜੀ, ਮੈਂ ਤੁਹਾਨੂੰ ਨੰਬਰ ਵੀ ਦੱਸ ਦਿੰਦਾ ਭਾਜੀ। ਹਾਂਜੀ, ਮੇਰਾ ਨੰਬਰ ਹੈਗਾ ਬਾਹਠ ਅੱਠ ਪੈਂਤੀ ਸੱਤਰ ਛੇ ਇਕੱਤੀ, ਬਾਹਠ ਅੱਠ ਪੈਂਤੀ ਸੱਤਰ ਛੇ ਇਕੱਤੀ। ਜਿਹੜੇ ਮੇਰੇ ਵੀਰ ਨੇ ਪਿੰਡ ਮਲਕਪੁਰ ਦੇ ਵਿੱਚ ਕਿਸੇ ਵੀ ਪਰਿਵਾਰ ਦੀ ਮਦਦ ਕਰਨੀ ਆ, ਮੈਂ ਉਹਨੂੰ ਇਹ ਜਿਹੜਾ ਵੀ ਪਰਿਵਾਰ ਦਾ ਨੁਕਸਾਨ ਹੋਇਆ, ਮੈਂ ਉਹਨਾਂ ਦੇ ਘਰ ਲੈ ਕੇ ਜਾਊਂਗਾ, ਪਹਿਲਾਂ ਘਰ ਦਿਖਾਊਂਗਾ ਸਾਰਾ ਕੁਝ ਵੈਰੀਫਿਕੇਸ਼ਨ ਕਰਕੇ ਮੇਰਾ ਵੀਰ ਤੁਸੀਂ ਫੇਰ ਸੇਵਾ ਦੇ ਕੇ ਜਾਓ ਉਹ ਉਸ ਬੰਦੇ ਦੇ ਘਰ ਜਾ ਕੇ।
ਊਂ ਵੈਸੇ ਕੋਈ ਸਮਾਜ ਸੇਵੀ ਸੰਸਥਾਵਾਂ ਨੇ ਕਿਸੇ ਨੇ ਕੋਈ ਅਡੋਪਟ ਕੀਤਾ ਪਿੰਡ ਨੂੰ ਜੀ?
ਇੱਕ ਦੋ ਸੰਸਥਾਵਾਂ ਆਈਆਂ ਨੇ, ਪਰ ਅਜੇ ਤੱਕ ਜਿਹੜੀ ਮਦਦ ਆ ਉਹ ਕਿਸੇ ਵੱਲੋਂ ਨਹੀਂ ਮਿਲੀ, ਕਿਸੇ ਵੱਲੋਂ ਨਹੀਂ ਮਿਲੀ। ਹਾਂਜੀ, ਮਤਲਬ ਕਿ ਸਾਰੇ ਵੀਡੀਓ ਬਣਾ ਕੇ ਪੁੱਛ ਗਿੱਛ ਕਰਕੇ ਸਾਰੇ ਚਲੇ ਜਾਂਦੇ ਆ, ਪਰ ਅਜੇ ਤੱਕ ਜਿਹੜੀ ਮਦਦ ਆ ਉਹ ਕਿਸੇ ਵੱਲੋਂ ਨਹੀਂ ਮਿਲੀ।
ਮੈਨੂੰ ਲੱਗਦਾ ਪਿੱਛੇ ਜੀ ਪਹਿਲਾਂ ਅਸੀਂ ਘੋਨੇਵਾਲ ਵਾਲੇ ਕੋਠੀ ਦਿਖਾ ਦਿੱਤੀ ਜੀ, ਫਿਰ ਉੱਥੇ ਸੈਲੀਬ੍ਰਿਟੀ ਕੁਛ ਪੁੱਜ ਗਿਆ, ਘੋਨੇਵਾਲ ਭਾਜੀ ਮ- ਮੇਲਾ ਲੱਗਿਆ ਪਿਆ ਉੱਥੇ ਜੀ।
ਭਾਜੀ ਮੇਰੇ ਹਿਸਾਬ ਨਾਲ ਨਾ ਘੋਨੇਵਾਲ ਜੇ ਕਿਸੇ ਦਾ ਲੱਖ ਦਾ ਨੁਕਸਾਨ ਹੋਇਆ ਨਾ, ਉੱਥੋਂ ਉਹਨਾਂ ਦੋ ਲੱਖ ਦੀ ਪੂਰਤੀ ਪੂਰੀ ਕਰ ਲਈ ਆਪਣੀ, ਠੀਕ ਆ। ਅਤੇ ਤਾਂ ਜਿੱਦਾਂ ਤੁਹਾਨੂੰ ਪਤਾ ਹੁਣ ਉਹਨਾਂ ਦਾ ਕੋਠੀ ਵਾਲਾ ਮੁੱਦਾ ਜਿਹੜਾ ਉਹ ਪਹਿਲਾਂ ਕਰੋੜ ਦੀ ਕਹਿੰਦੇ, ਹੁਣ ਦੋ ਢਾਈ ਕਰੋੜ ਦੀ ਦੱਸ ਰਹੇ ਆ। ਅਤੇ ਇੱਦਾਂ ਹੀ ਉਹਨਾਂ ਦਾ ਮੇਰੇ ਹਿਸਾਬ ਨਾਲ ਜਿੰਨਾ ਨੁਕਸਾਨ ਹੋਇਆ ਉਹ ਪੂਰਾ ਹੋ ਗਿਆ, ਪਰ ਜਿਹੜੇ ਪਿੰਡ ਕਈ ਰਹਿੰਦੇ ਆ ਜਿੱਧਰ ਸੱਚੀ ਜੈਨੂਅਨ ਨੁਕਸਾਨ ਹੋਇਆ ਬਹੁਤ ਜ਼ਿਆਦਾ ਲੋਕਾਂ ਦਾ, ਉੱਧਰ ਕੋਈ ਆਇਆ ਹੀ ਨਹੀਂ ਅਜੇ ਤੱਕ ਭਾਜੀ।
ਇਹ ਮਦਦ ਤੋਂ ਅਜੇ ਸੱਖਣਾ ਪਿੰਡ ਹੈ ਜੀ।
ਹਾਂਜੀ ਹਾਂਜੀ ਭਾਜੀ ਬਿਲਕੁਲ। ਮੈਂ ਕਹਿੰਦਾ ਭਾਜੀ ਜਿਹੜਾ ਚਲੋ ਸੇਵਾ ਪਹਿਲਾਂ ਬਹੁਤ ਸ ਸੰਸਥਾਵਾਂ ਆਈਆਂ ਨੇ ਜਿਹਨਾਂ ਸੇਵਾ ਕੀਤੀ, ਇੱਥੇ ਆ ਕੇ ਰਾਸ਼ਨ ਦਿੱਤਾ, ਪਰ ਅਸਲੀ ਸੇਵਾ ਕਰਨ ਦਾ ਭਾਜੀ ਹੁਣ ਫਾਇਦਾ ਆ, ਠੀਕ ਆ। ਜਿਹੜਾ ਕਿਉਂਕਿ ਜਦੋਂ ਪਾਣੀ ਸੁੱਕ ਜਾਂਦਾ ਆ ਹੈ ਨਾ, ਇੱਕ ਤਾਂ ਫਸਲਾਂ ਲੋਕਾਂ ਦੀਆਂ ਬਹੁਤ ਬਰਬਾਦ ਹੋਈਆਂ ਕਿਸਾਨਾਂ ਦੀਆਂ, ਅਤੇ ਇੱਕ ਘਰਾਂ ਦਾ ਬਹੁਤ ਨੁਕਸਾਨ ਹੋਇਆ। ਹੁਣ ਪਤਾ ਲੱਗਦਾ ਵੀ ਕਿਹਦੇ ਕਿਹਦੇ ਘਰ ਦਾ ਕਿੰਨਾ ਨੁਕਸਾਨ ਹੋਇਆ ਭਾਜੀ।
ਸੋ ਬਿਲਕੁਲ ਪਿੰਡ ਦੇ ਸਰਪੰਚ ਬਲਜਿੰਦਰ ਸਿੰਘ ਜੀ, ਜਿਨ੍ਹਾਂ ਨੇ ਕਲੀਅਰ ਕੀਤੀ, ਸਥਿਤੀ ਸਪਸ਼ਟ ਕੀਤੀ ਤੇ ਨਾਲ ਹੀ ਆਪਣਾ ਨੰਬਰ ਦਿੱਤਾ। ਮੇਰਾ ਵੀਰ ਇੱਥੇ ਆ ਜਾਓ, ਸਮਾਜ ਸੇਵੀ ਸੰਸਥਾਵਾਂ ਵਾਲੇ, ਕੋਈ ਬਾਹਰੋਂ ਕਿਸੇ ਨੇ ਆਪਣਾ ਰਹਿੰਦਾ ਹੈ, ਕੋਈ ਦਿਲ ਕਰਦਾ ਤਾਂ ਪੰਜਾਬ ਦੇ ਵਿੱਚ ਲਿੰਕ ਤਾਂ ਹੁੰਦਾ ਹੀ ਆ। ਪਿੰਡ ਮਲਕਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਸਰਪੰਚ ਸਾਹਿਬ ਦਾ ਨੰਬਰ ਦੇ ਦਿੱਤਾ ਹੈ। ਇਹ ਤੁਹਾਨੂੰ ਘੁਮਾਉਣਗੇ, ਦੱਸਣਗੇ, ਨਾਲ ਹੋ ਜਾਣਗੇ ਤੇ ਤੁਸੀਂ ਜ਼ਰੂਰ ਮੇਰਾ ਵੀਰ ਮਦਦ ਕਰਿਓ ਜਿਨ੍ਹਾਂ ਦੀ ਕਰਨ ਵਾਲੀ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.